ਲਓ ਵੀ ਮਿੱਤਰੋ, ਦਿਖਾ ਰਹੇ ਤੁਹਾਨੂੰ ਕੋਸ ਮੀਨਾਰ। ਸ਼ੇਰ ਸ਼ਾਹ ਸੂਰੀ ਦੇ ਵੱਲੋਂ ਦੇਸ਼ ਭਰ ਦੇ ਅੰਦਰ ਇਹ ਮੀਨਾਰ ਬਣਾਏ ਗਏ ਸੀਗੇ ਤੇ ਅੱਜ ਫਿਲੌਰ ਦੇ ਨੇੜਲੇ ਪਿੰਡ ਸ਼ਾਮਪੁਰ ਦੇ ਵਿੱਚ ਆ ਖੇਤਾਂ ਦੇ ਵਿੱਚ ਬਣਿਆ ਕੋਸ ਮੀਨਾਰ ਆ। ਹੁਣ ਆਪਾਂ ਇੱਥੇ ਮੀਨਾਰ ਦੇ ਨੇੜੇ ਪਹੁੰਚਾਂਗੇ ਤੇ ਸਾਰੀ ਜਿਹੜੀ ਆ ਅਗਲੀ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ। ਲਓ ਵੀ ਦੋਸਤੋ, ਅੱਜ ਤੁਹਾਨੂੰ ਦਿਖਾਉਣ ਜਾ ਰਹੇ ਆ ਕੋਸ ਮੀਨਾਰ। ਆ ਜਿਹੜੇ ਮੇਰੇ ਮਗਰ ਤੁਸੀਂ ਆ ਪਿੱਲਰ ਟਾਈਪ ਬਣਾ ਦੇਖ ਰਹੇ ਆ, ਇਹਨੂੰ ਕਹਿੰਦੇ ਆ ਕੋਸ ਮੀਨਾਰ। ਸ਼ੇਰ ਸ਼ਾਹ ਸੂਰੀ ਦੇ ਵੱਲੋਂ ਇਹਨੂੰ ਬਣਾਇਆ ਗਿਆ ਸੀ। ਉਸ ਸਮੇਂ ਦੌਰਾਨ ਜਿਹੜੀ ਮੇਅਰਮੈਂਟ ਕੀਤੀ ਜਾਂਦੀ ਸੀ, ਜਿੱਦਾਂ ਹੁਣ ਆਪਾਂ ਕਿਲੋਮੀਟਰ ਦੇ ਵਿੱਚ ਏਰੀਆ ਮਾਪਦੇ ਆ ਨਾ, ਉਸ ਸਮੇਂ ਕਿਲੋਮੀਟਰਾਂ ਨੂੰ ਕੋਸ ਦੇ ਵਿੱਚ ਨਾਪਿਆ ਜਾਂਦਾ ਸੀਗਾ। ਹਰ ਇੱਕ ਤਿੰਨ ਪੁਆਇੰਟ ਦੋ ਦੋ ਕਿਲੋਮੀਟਰ ਦਾ ਇੱਕ ਕੋਸ ਬਣਦਾ ਸੀ। ਸੋ ਪੂਰੇ ਦੇਸ਼ ਭਰ ਦੇ ਅੰਦਰ ਦਿੱਲੀ ਤੋਂ ਲੈ ਕੇ ਲਾਹੌਰ ਤੱਕ ਸ਼ੇਰ ਸ਼ਾਹ ਸੂਰੀ ਵੱਲੋਂ ਇਹ ਕੋਸ ਮੀਨਾਰ ਬਣਾਏ ਗਏ। ਤਕਰੀਬਨ ਹਜ਼ਾਰ ਦੇ ਕਰੀਬ ਇਹ ਜਿਹੜੇ ਕੋਸ ਮੀਨਾਰ ਆ, ਬਹੁਤ ਸਾਰੇ ਨਸ਼ਟ ਹੋ ਗਏ ਆ, ਕਿਉਂਕਿ ਜਦੋਂ ਸਾਂਭ ਸੰਭਾਲ ਨਹੀਂ ਹੋਈ ਤੇ ਬਹੁਤ ਸਾਰੇ ਕੋਸ ਮੀਨਾਰ ਜਿਹੜੇ ਨਸ਼ਟ ਹੋ ਗਏ ਸੀ। ਆ ਜਿਹੜਾ ਮੀਨਾਰ ਤੁਸੀਂ ਦੇਖ ਰਹੇ ਹੋ, ਬਿਲਕੁਲ ਖੇਤਾਂ ਦੇ ਵਿੱਚੋਂ ਵਿੱਚ ਬਣਿਆ ਆ। ਫਿਲੌਰ ਤੋਂ ਜਦੋਂ ਆਪਾਂ ਨਕੋਦਰ ਵਾਲੇ ਰੋਡ ਤੇ ਆਉਂਦੇ ਆ ਤਾਂ ਸ਼ਾਮਪੁਰ ਪਿੰਡ ਦੇ ਨੇੜੇ ਬਿਲਕੁਲ ਖੇਤਾਂ ਦੇ ਵਿੱਚ ਬਣਿਆ ਇਹ ਕੋਸ ਮੀਨਾਰ ਆ। ਜਿਸ ਜ਼ਿਮੀਂਦਾਰ ਦੀ ਵੀ ਇਹ ਜ਼ਮੀਨ ਹੈਗੀ ਆ, ਬਾਕੀ ਵਾਹੀਯੋਗ ਆ ਜ਼ਮੀਨ ਸਾਰੀ, ਤੇ ਆ ਵਿੱਚ ਜਿਹੜਾ ਪਿੱਲਰ ਦੀ ਜਿੰਨੀ ਜਗ੍ਹਾ ਆ, ਉਹਨੂੰ ਪੁਰਾਤਨ ਵਿਭਾਗ ਦੇ ਵੱਲੋਂ ਇਹਨੂੰ ਸੇਫ ਕਰਕੇ ਆਪਣਾ ਬੋਰਡ ਲਗਾਇਆ ਗਿਆ। ਤੁਹਾਨੂੰ ਬੋਰਡ ਵੀ ਦਿਖਾਉਂਦੇ ਆ। ਆ ਦੇਖੋ, ਪੁਰਾਤਨ ਵਿਭਾਗ ਦੇ ਵੱਲੋਂ ਇੱਥੇ ਬਕਾਇਦਾ ਬੋਰਡ ਲਗਾ ਦਿੱਤਾ ਗਿਆ ਕੋਸ ਮੀਨਾਰ ਦਾ ਕਿ ਇਸ ਪ੍ਰਾਪਰਟੀ ਨੂੰ ਹੁਣ ਕੋਈ ਜਿਹੜਾ ਆ ਕੋਈ ਨੁਕਸਾਨ ਨਹੀਂ ਪਹੁੰਚਾ ਸਕਦਾ, ਕੋਈ ਇਹਦੀ ਭੰਨ ਤੋੜ ਨਹੀਂ ਕਰ ਸਕਦਾ। ਇਸ ਲਈ ਇਦਾਂ ਦੀਆਂ ਜਿਹੜੀਆਂ ਹਿਸਟੋਰੀਕਲ ਚੀਜ਼ਾਂ ਆ, ਇਹਨੂੰ ਬਚਾਉਣ ਦੇ ਲਈ ਪੁਰਾਤਨ ਵਿਭਾਗ ਦੇ ਵੱਲੋਂ ਲਗਾਤਾਰ ਕੰਮ ਕੀਤਾ ਜਾ ਰਿਹਾ। ਇੱਥੇ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਆ ਕਿ ਇਹ ਜਿਹੜੇ ਕੋਸ ਮੀਨਾਰ ਸੀ ਨਾ, ਜਦੋਂ ਇਹ ਹੁਣ ਆਪਾਂ ਡਾਕ ਆ, ਚਿੱਠੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੱਕ ਭੇਜਣ ਦੇ ਲਈ ਆਪਾਂ ਡਾਕਖਾਨੇ ਦੀ ਵਰਤੋਂ ਕਰਦੇ ਸੀ, ਉਸ ਸਮੇਂ ਸ਼ੇਰ ਸ਼ਾਹ ਸੂਰੀ ਦੇ ਸਮੇਂ ਇਹਨਾਂ ਕੋਸ ਮੀਨਾਰਾਂ ਦੀ ਜਿਹੜੀ ਵਰਤੋਂ ਆ, ਉਹ ਡਾਕ ਭੇਜਣ ਲਈ ਵੀ ਕੀਤੀ ਜਾਂਦੀ ਸੀ। ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਸੁਨੇਹਾ ਭੇਜਣ ਦੇ ਲਈ ਇਹ ਮੀਨਾਰ ਬੜੇ ਸਹਾਇਕ ਸਿੱਧ ਹੁੰਦੇ ਸੀਗੇ, ਕਿਉਂਕਿ ਇਹਨਾਂ ਮੀਨਾਰਾਂ ਦੇ ਨੇੜੇ ਹਰ ਸਮੇਂ ਘੋੜਸਵਾਰ ਸੈਨਿਕ ਜਿਹੜੇ ਆ ਉਹ ਮੌਜੂਦ ਰਹਿੰਦੇ ਸੀ, ਪਾਣੀ ਦਾ ਪ੍ਰਬੰਧ ਰਹਿੰਦਾ ਸੀ, ਕਿਸੇ ਨੇ ਠਹਿਰਨਾ ਹੁੰਦਾ ਸੀ ਉਹਦੇ ਲਈ ਪ੍ਰਬੰਧ ਕੀਤੇ ਹੁੰਦੇ ਸੀ। ਸੋ ਜੇਕਰ ਕੋਈ ਚਿੱਠੀ ਪਹੁੰਚਾਉਣੀ ਹੁੰਦੀ ਸੀ ਤਾਂ ਜਿਹੜੇ ਸੈਨਿਕ ਆ, ਸਪੋਜ਼ ਕਰੋ ਕਿ ਇਸ ਕੋਸ ਮੀਨਾਰ ਤੇ ਆਪਾਂ ਖੜੇ ਆ ਹੁਣ, ਇੱਥੋਂ ਜੇਕਰ ਨਕੋਦਰ ਤੱਕ ਚਿੱਠੀ ਪਹੁੰਚਾਉਣੀ ਆ ਜਾਂ ਦਿੱਲੀ ਤੱਕ ਚਿੱਠੀ ਪਹੁੰਚਾਉਣੀ ਆ, ਤਾਂ ਇੱਥੇ ਜਦੋਂ ਸੈਨਿਕਾਂ ਨੇ ਚਿੱਠੀ ਲੈ ਕੇ ਅਗਲੇ ਕੋਸ ਮੀਨਾਰ ਤੱਕ ਜਾਂਦੇ ਸੀ, ਉਹਨਾਂ ਸੈਨਿਕਾਂ ਨੂੰ ਉਹ ਸੁਨੇਹਾ ਦੇ ਕੇ ਆਪ ਉਸ ਜਗ੍ਹਾ ਤੇ ਰੁਕ ਜਾਂਦੇ ਸੀ ਤੇ ਉਹ ਸੈਨਿਕ ਅੱਗੇ ਵਧ ਜਾਂਦੇ ਸੀ। ਇਸ ਤਰ੍ਹਾਂ ਜਿਹੜੀ ਇਹ ਡਾਕ ਆ, ਦਿੱਲੀ ਤੋਂ ਲੈ ਕੇ ਲਾਹੌਰ ਤੱਕ ਜਾ ਪਹੁੰਚਦੀ ਸੀ। ਬੇਸ਼ੱਕ ਲੰਬਾ ਸਮਾਂ ਲੱਗਦਾ ਸੀ, ਕਿਉਂਕਿ ਕਈ ਕਈ ਦਿਨਾਂ ਦਾ ਸਮਾਂ ਲੱਗ ਜਾਂਦਾ ਸੀ ਘੋੜਿਆਂ ਦੇ ਉੱਤੇ, ਪਰ ਇਹ ਜਿਹੜੀ ਡਾਕ ਆ, ਉਸ ਸਮੇਂ ਇਹ ਨਿਸ਼ਾਨ ਹੁੰਦੇ ਸੀ ਕਿ ਇਸ ਕੋਸ ਮੀਨਾਰ ਤੋਂ ਉਸ ਕੋਸ ਮੀਨਾਰ ਤੱਕ ਕਿੰਨੇ ਕਿਲੋਮੀਟਰ ਦਾ ਅਸੀਂ ਪੈਂਡਾ ਤੈਅ ਕਰ ਲਿਆ, ਕਿਉਂਕਿ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਹਰ ਇੱਕ ਕੋਸ ਮੀਨਾਰ ਦੇ ਵਿੱਚ ਤਿੰਨ ਪੁਆਇੰਟ ਦੋ ਦੋ ਕਿਲੋਮੀਟਰ ਦਾ ਇੱਕ ਕੋਸ ਮੀਨਾਰ ਹੁੰਦਾ ਸੀ ਤੇ ਜਿਹੜੇ ਸੰਦੇਸ਼ ਆ, ਉਸ ਸਮੇਂ ਜਿਹੜੇ ਸੁਨੇਹੇ ਆ, ਇਹਨਾਂ ਕੋਸ ਮੀਨਾਰਾਂ ਦੇ ਰਾਹੀਂ ਹੀ ਭੇਜੇ ਜਾਂਦੇ ਸੀ। ਸ਼ੇਰ ਸ਼ਾਹ ਸੂਰੀ ਨੂੰ ਤੁਸੀਂ ਜਾਣਦੇ ਆ, ਬੜਾ ਜਿਹੜਾ ਪਰਪੱਕ ਰਾਜਾ ਸੀ, ਜਿਹਦੀ ਬੜੀ ਅੱਛੀ ਪਕੜ ਸੀਗੀ, ਬੜਾ ਆਰਕੀਟੈਕਚਰ ਢਾਂਚਾ ਉਹਦਾ ਜ਼ਬਰਦਸਤ ਸੀਗਾ। ਬੇਸ਼ੱਕ ਉਹਨੇ ਥੋੜਾ ਸਮਾਂ ਹੀ ਸ਼ਾਸਨ ਕੀਤਾ, ਤਕਰੀਬਨ ਅਠਵੰਜਾ ਸਾਲ ਦੀ ਉਮਰ ਦੇ ਵਿੱਚ ਸ਼ੇਰ ਸ਼ਾਹ ਸੂਰੀ ਰਾਜਾ ਬਣਿਆ, ਪਰ ਬਾ ਕਮਾਲ ਉਹਦਾ ਸਿਸਟਮ ਸੀ ਸਾਰਾ। ਜਿਹੜਾ ਨੈਸ਼ਨਲ ਹਾਈਵੇ ਤੁਸੀਂ ਦੇਖਦੇ ਆ, ਇਹ ਸਾਰਾ ਸ਼ੇਰ ਸ਼ਾਹ ਸੂਰੀ ਦੇ ਹੀ ਦਿਮਾਗ ਦੀ ਕਾਢ ਆ। ਬੇਸ਼ੱਕ ਅੰਗਰੇਜ਼ਾਂ ਨੇ ਲੰਬਾ ਸਮਾਂ ਭਾਰਤ ਤੇ ਰਾਜ ਕੀਤਾ, ਰੇਲਾਂ ਤੋਂ ਲੈ ਕੇ ਬਹੁਤ ਸਿਸਟਮ ਅੰਗਰੇਜ਼ਾਂ ਨੇ ਦੇਸ਼ ਦੇ ਅੰਦਰ ਬਣਾਇਆ, ਪਰ ਜਿਹੜਾ ਇਹ ਸੜਕੀ ਆਵਾਜਾਈ ਦਾ ਢਾਂਚਾ ਸੀਗਾ, ਅੰਗਰੇਜ਼ ਹਕੂਮਤ ਨੇ ਉਸ ਢਾਂਚੇ ਨੂੰ ਸ਼ੇਰ ਸ਼ਾਹ ਸੂਰੀ ਦੇ ਢਾਂਚੇ ਮੁਤਾਬਕ ਹੀ ਰੱਖਿਆ। ਉਹਦੇ ਵਿੱਚ ਉਹਨਾਂ ਨੇ ਕੋਈ ਵੀ ਬਦਲਾਅ ਨਹੀਂ ਕੀਤਾ। ਜੋ ਸ਼ੇਰ ਸ਼ਾਹ ਸੂਰੀ ਦਾ ਢਾਂਚਾ ਸੀ ਸਾਰਾ ਸੜਕੀ ਆਵਾਜਾਈ ਦਾ, ਅੰਗਰੇਜ਼ਾਂ ਨੇ ਵੀ ਉਸ ਮੁਤਾਬਕ ਹੀ ਜਿਹੜੀਆਂ ਰੇਲ ਲਾਈਨਾਂ ਵਿਛਾਈਆਂ ਤੇ ਜਿਹੜੀ ਆਵਾਜਾਈ ਆ ਉਸ ਮੁਤਾਬਕ ਹੀ ਜਾਰੀ ਰੱਖੀ ਸਾਰੀ। ਲਓ ਵੀ ਦੋਸਤੋ, ਹੁਣ ਆਪਾਂ ਅੱਗੇ ਵਧਾਂਗੇ ਤੇ ਜਿਹੜਾ ਨੈਕਸਟ ਹਾਈਵੇ ਦੇ ਉੱਪਰ ਇਹ ਕੋਸ ਮੀਨਾਰ ਬਣਿਆ ਆ, ਉੱਥੇ ਪਹੁੰਚ ਕੇ ਤੁਹਾਡੇ ਨਾਲ ਅਗਲੀ ਸਾਂਝ ਪਾਵਾਂਗੇ। ਇਹ ਸ਼ਾਮਪੁਰ ਦਾ ਕੋਸ ਮੀਨਾਰ ਆਪਾਂ ਤੁਹਾਨੂੰ ਦਿਖਾਇਆ, ਅਗਲੇ ਕੋਸ ਮੀਨਾਰ ਤੇ ਪਹੁੰਚ ਕੇ ਤੁਹਾਡੇ ਨਾਲ ਗੱਲ ਨੂੰ ਅੱਗੇ ਕੰਟੀਨਿਊ ਕਰਾਂਗੇ। ਚੱਲਦੇ ਆਂ ਫਿਲੌਰ ਤੋਂ ਦਿੱਲੀ ਤੱਕ ਜਾਂਦੇ ਇਸ ਨੈਸ਼ਨਲ ਹਾਈਵੇ ਦੇ ਅਗਲੇ ਪੈਂਡੇ ਨੂੰ ਤੈਅ ਕਰਦੇ ਆਂ ਤੇ ਜਿਹੜਾ ਅੱਗੇ ਕੋਸ ਮੀਨਾਰ ਆਉਂਦਾ ਆ, ਉੱਥੇ ਖੜ ਕੇ ਤੁਹਾਡੇ ਨਾਲ ਸਾਂਝ ਪਾਉਂਦੇ ਆ ਫਿਰ ਇਸ ਸਾਰੇ ਮਨਾਰਾਂ ਬਾਰੇ, ਜਿਹਨੂੰ ਸ਼ੇਰ ਸ਼ਾਹ ਸੂਰੀ ਦੇ ਵੱਲੋਂ ਸੋਲ੍ਹਵੀਂ ਸ਼ਤਾਬਦੀ ਦੇ ਵਿੱਚ ਬਣਾਇਆ ਗਿਆ। ਲਓ ਵੀ ਦੋਸਤੋ, ਹੁਣ ਸ਼ਾਮਪੁਰ ਤੋਂ ਆਪਾਂ ਨੈਕਸਟ ਜਿਹੜਾ ਕੋਸ ਮੀਨਾਰ ਆ, ਉਹਦੇ ਕੋਲ ਪਹੁੰਚ ਗਏ ਆ। ਇਹ ਚੀਮਾ ਕਲਾਂ ਨੂਰਮਹਿਲ ਦੇ ਵਿੱਚ ਪੈਂਦਾ ਪਿੰਡ ਆ ਇਹ। ਇਸ ਪਿੰਡ ਦੇ ਵਿੱਚ ਵੀ ਇਹ ਜਿਹੜਾ ਕੋਸ ਮੀਨਾਰ ਬਣਿਆ ਆ। ਲਓ ਵੀ ਮਿੱਤਰੋ, ਪਹੁੰਚ ਗਏ ਆ ਹੁਣ ਆਪਾਂ ਬੀਰ ਪਿੰਡ ਦੇ ਕੋਲ। ਇਹ ਫਿਲੌਰ ਤੋਂ ਨੂਰਮਹਿਲ ਜਦੋਂ ਆਪਾਂ ਟੱਪ ਜਾਂਦੇ ਆ, ਨਕੋਦਰ ਦੇ ਨੇੜੇ ਪਿੰਡ ਆ ਬੀਰ ਪਿੰਡ, ਤੇ ਜਿਹੜਾ ਇਸ ਪਿੰਡ ਦੇ ਅੰਦਰ ਆ ਕੋਸ ਮੀਨਾਰ ਬਣਿਆ ਆ, ਹੁਣ ਉਹ ਤੁਹਾਨੂੰ ਦਿਖਾਉਨੇ ਆ। ਖੇਤਾਂ ਦੇ ਵਿੱਚ ਬਣਿਆ ਆ ਇਹ ਕੋਸ ਮੀਨਾਰ। ਸੋ ਆਪਾਂ ਨੂੰ ਇਦਾਂ ਹੀ ਜਾਣਾ ਪੈਣਾ ਵੀ ਹੌਲੀ ਹੌਲੀ। ਲਓ ਬਈ, ਉਹ ਸਾਹਮਣੇ ਦੇਖ ਰਹੇ ਆ ਤੁਸੀਂ ਜਿਹੜਾ ਇਹ ਮਨਾਰ ਬਣਿਆ ਆ, ਇਹ ਤਕਰੀਬਨ ਤਕਰੀਬਨ ਛੇ ਸੱਤ ਕਿਲੋਮੀਟਰ ਦੇ ਏਰੀਏ ਦੇ ਵਿੱਚ ਹੀ ਇਹ ਤੀਸਰਾ ਮਨਾਰ ਆ ਜਿਹੜਾ ਤੁਹਾਨੂੰ ਹੁਣ ਦਿਖਾਉਣ ਲੱਗੇ ਆ।
ਚੱਲਦੇ ਚੱਲਦੇ ਤੁਹਾਡੇ ਨਾਲ ਇਹ ਵੀ ਸਾਂਝ ਪਾਉਂਦੇ ਆ ਕਿ ਜਿਹੜੇ ਇਹ ਮਨਾਰ ਆ ਸ਼ੇਰ ਸ਼ਾਹ ਸੂਰੀ ਦੇ ਵੱਲੋਂ ਜਿਹੜੇ ਬਣਾਏ ਗਏ ਆ, ਐਡਾ ਜਿਹੜਾ ਜ਼ਬਰਦਸਤ ਦਿਮਾਗ ਸੀ, ਸ਼ਾਰਪ ਮਾਈਂਡ ਸੀ ਸ਼ੇਰ ਸ਼ਾਹ ਸੂਰੀ ਦਾ, ਜਿਹੜੀ ਕਰੰਸੀ ਆ ਭਾਰਤ ਦੀ, ਉਹ ਵੀ ਸ਼ੇਰ ਸ਼ਾਹ ਸੂਰੀ ਨੇ, ਜਿਹੜੇ ਉਸ ਸਮੇਂ ਚੱਲਦੇ ਸੀਗੇ ਸਿੱਕੇ ਚੱਲਦੇ ਸੀ, ਉਹ ਵੀ ਸ਼ੇਰ ਸ਼ਾਹ ਸੂਰੀ ਦੇ ਵੱਲੋਂ ਉਹਨਾਂ ਨੂੰ ਸ਼ੁਰੂ ਕੀਤਾ ਗਿਆ ਭਾਰਤ ਦੇ ਅੰਦਰ। ਸੋ ਕਿੰਨਾ ਸ਼ਾਰਪ ਮਾਈਂਡ ਸੀ ਸ਼ੇਰ ਸ਼ਾਹ ਸੂਰੀ ਦਾ, ਜਿਹਨੇ ਨੈਸ਼ਨਲ ਹਾਈਵੇ ਜਿਹੜਾ ਆ, ਇਹ ਜਿਹੜਾ ਜੀਟੀ ਰੋਡ ਜਿਹਨੂੰ ਆਪਾਂ ਕਹਿੰਦੇ ਆ, ਉਹਦਾ ਨਿਰਮਾਣ ਵੀ ਸ਼ੇਰ ਸ਼ਾਹ ਸੂਰੀ ਦੇ ਵੱਲੋਂ ਕੀਤਾ ਗਿਆ ਤੇ ਭਾਰਤ ਦੇ ਅੰਦਰ ਜਿਹੜੀ ਕਰੰਸੀ ਦੀ ਖੋਜ ਆ, ਉਹ ਵੀ ਸ਼ੇਰ ਸ਼ਾਹ ਸੂਰੀ ਨੇ ਕੀਤੀ। ਅਗਲੀ ਗੱਲ ਆਪਾਂ ਹੁਣ ਉੱਥੇ ਪਹੁੰਚ ਕੇ ਤੁਹਾਡੇ ਨਾਲ ਕੰਟੀਨਿਊ ਕਰਦੇ ਆ। ਲਓ ਵੀ, ਹੁਣ ਆਪਾਂ ਅੰਦਰ ਚੱਲਦੇ ਆ ਤੇ ਕਿਉਂਕਿ ਇਹਦਾ ਜਿਹੜਾ ਗੇਟ ਆ ਖੁੱਲਾ ਆ, ਆ ਮਨਾਰ ਦੇ ਹੁਣ ਆਪਾਂ ਅੰਦਰ ਐਂਟਰ ਕਰ ਗਏ ਆ। ਬੀਰ ਪਿੰਡ ਦੇ ਵਿੱਚ ਬਣਿਆ ਇਹ ਜਿਹੜਾ ਕੋਸ ਮਨਾਰ ਆ, ਆ ਸਾਰੇ ਦਾ ਸਾਰਾ ਦੇਖੋ ਚੂਨੇ ਤੇ ਮਿੱਟੀ ਦਾ ਬਣਿਆ ਹੈ। ਸੋਲ੍ਹਵੀਂ ਸ਼ਤਾਬਦੀ ਦੇ ਵਿੱਚ ਇਹ ਬਣਿਆ, ਕਿੰਨੀਆਂ ਸਦੀਆਂ ਹੋ ਚੁੱਕੀਆਂ ਇਹਨੂੰ ਬਣੇ ਨੂੰ, ਫੇਰ ਵੀ ਦੇਖ ਲਓ ਇਹ ਜਿਉਂ ਦਾ ਤਿਉਂ ਬਰਕਰਾਰ ਆ। ਕੋਈ ਹੱਲੇ ਇਹਦੀ ਰਿਪੇਅਰ ਨਹੀਂ ਹੈਗੀ ਕਿ ਬਿਲਕੁਲ ਚੂਨੇ ਤੇ ਮਿੱਟੀ ਨੇ ਇਹਨੂੰ ਮਜ਼ਬੂਤੀ ਦੇ ਨਾਲ ਇਹ ਹੱਲੇ ਵੀ ਖੜਿਆ ਆ ਕਈ ਸਦੀਆਂ ਬੀਤ ਜਾਣ ਦੇ ਬਾਅਦ ਵੀ। ਇੱਥੇ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਆ ਕਿ ਸ਼ੇਰ ਸ਼ਾਹ ਸੂਰੀ ਦਾ ਜਿਹੜਾ ਨਾਂ ਆ, ਉਹ ਸ਼ੇਰ ਸ਼ਾਹ ਸੂਰੀ ਕਿਵੇਂ ਪਿਆ। ਜਿਹੜਾ ਪਹਿਲਾਂ ਇਹਨਾਂ ਦਾ ਨਾਂ ਸੀਗਾ ਉਹ ਫਰੀਦ ਖਾਨ ਸੀਗਾ। ਦੱਸਦੇ ਆ ਕਿ ਸ਼ੇਰ ਸ਼ਾਹ ਸੂਰੀ ਨੇ ਇੱਕ ਵਾਰੀ ਸ਼ੇਰ ਉਹਦੇ ਅੱਗੇ ਆ ਜਾਂਦਾ ਤੇ ਇੱਕੋ ਹੀ ਝਟਕੇ ਦੇ ਵਿੱਚ ਜਿਹੜਾ ਫਰੀਦ ਖਾਨ, ਜਿਹਨੂੰ ਸ਼ੇਰ ਸ਼ਾਹ ਸੂਰੀ ਕਹਿੰਦੇ ਆ, ਇੱਕੋ ਹੀ ਝਟਕੇ 'ਚ ਉਹਨੇ ਸ਼ੇਰ ਨੂੰ ਮਾਰ ਦਿੱਤਾ ਸੀ। ਉਸ ਤੋਂ ਬਾਅਦ ਉਹਨਾਂ ਨੂੰ ਸ਼ੇਰ ਸ਼ਾਹ ਸੂਰੀ ਦੇ ਨਾਂ ਨਾਲ ਬੁਲਾਇਆ ਜਾਣ ਲੱਗਾ। ਸ਼ੇਰ ਨੂੰ ਇੱਕੋ ਹੀ ਝਟਕੇ 'ਚ ਮਾਰਨ ਦੇ ਕਾਰਨ ਉਹਨਾਂ ਨੂੰ ਸ਼ੇਰ ਸ਼ਾਹ, ਕਿਉਂਕਿ ਰਾਜੇ ਸੀ ਇਸ ਲਈ ਉਹਨਾਂ ਨੂੰ ਸ਼ਾਹ ਕਹਿ ਕੇ ਸੰਬੋਧਨ ਕੀਤਾ ਜਾਂਦਾ ਸੀ ਤੇ ਸੂਰੀ ਉਹਨਾਂ ਦਾ ਵੰਸ਼ ਸੀਗਾ, ਇਸ ਲਈ ਜਿਹੜਾ ਆ ਫਰੀਦ ਖਾਨ ਨੂੰ ਸ਼ੇਰ ਸ਼ਾਹ ਸੂਰੀ ਦੇ ਨਾਂ ਨਾਲ ਸੰਬੋਧਨ ਕੀਤਾ ਜਾਣ ਲੱਗਾ ਉਸ ਤੋਂ ਬਾਅਦ। ਤੇ ਉਸ ਮਹਾਨ ਰਾਜੇ ਵੱਲੋਂ ਜਿੱਥੇ ਇਹ ਮਨਾਰ ਬਣਾਏ ਗਏ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਨ੍ਹਾਂ ਦੇ ਰਾਹੀਂ ਡਾਕ ਦਿੱਲੀ ਤੋਂ ਲਾਹੌਰ ਤੱਕ ਜਾਂਦੀ ਸੀ, ਜਿਨ੍ਹਾਂ ਦੇ ਰਾਹੀਂ ਸੁਨੇਹੇ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਜਾਂਦੇ ਸੀ, ਉੱਥੇ ਹੀ ਸ਼ੇਰ ਸ਼ਾਹ ਸੂਰੀ ਦੇ ਵੱਲੋਂ ਦੇਸ਼ ਦੀ ਜਿਹੜੀ ਕਰੰਸੀ ਆ ਉਹਦੇ ਵੀ ਸ਼ੁਰੂਆਤ ਜਿਹੜੀ ਦੇਸ਼ ਦੇ ਅੰਦਰ ਉਹਨਾਂ ਸਿੱਕਿਆਂ ਦੀ ਸ਼ੁਰੂਆਤ ਵੀ ਜਿਹੜੀ ਆ ਸ਼ੇਰ ਸ਼ਾਹ ਸੂਰੀ ਨੇ ਕੀਤੀ ਸੀ। ਸੋ ਦੋਸਤੋ ਦੇਖੋ, ਪੂਰੇ ਦਾ ਪੂਰਾ ਮਿੱਟੀ ਦੇ ਚੂਨੇ ਦਾ ਬਣਿਆ ਇਹ ਕੋਸ ਮਨਾਰ ਆ। ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੀ ਆ ਕਿ ਜਿਹੜਾ ਇਹ ਮਨਾਰ ਮੇਨ ਇਹ ਜਿਹੜੀ ਆ ਕਿਲੋਮੀਟਰ ਨੂੰ ਮਾਪਣ ਦੇ ਲਈ ਸੀਗਾ। ਤੁਸੀਂ ਸ਼ੋਲੇ ਫਿਲਮ ਦਾ ਡਾਇਲੌਗ ਵੀ ਗੱਬਰ ਦਾ ਸੁਣਿਆ ਹੀ ਹੋਣਾ, ਜਿਹਦੇ ਵਿੱਚ ਗੱਬਰ ਜਦੋਂ ਕਹਿੰਦਾ ਹੈ ਕਿ ਜਦੋਂ ਪੰਜਾਹ ਪੰਜਾਹ ਕੋਸ ਦੂਰ ਕੋਈ ਬੱਚਾ ਰੋਤਾ ਹੈ तो माँ कहती है, "सो जा बेटा, नहीं तो गब्बर सिंह आ जाएगा।" ਸੋ ਇਸੇ ਹੀ ਕੌਸ ਦਾ ਜ਼ਿਕਰ ਇਸ ਸ਼ੋਲੇ ਫਿਲਮ ਦੇ ਵਿੱਚ ਗੱਬਰ ਵੱਲੋਂ ਕੀਤਾ ਗਿਆ ਸੀ, ਕਿਉਂਕਿ ਕੌਸ ਨੂੰ ਕਿਲੋਮੀਟਰਾਂ ਦੇ ਵਿੱਚ ਜਿਹੜਾ ਮਾਪਣ ਦਾ ਤਰੀਕਾ ਆ, ਉਹ ਇਹੀ ਸੀਗਾ। ਸੋ ਉਸ ਫਿਲਮ ਦੇ ਵਿੱਚ ਵੀ ਤੁਸੀਂ ਕੌਸ ਦਾ ਜ਼ਿਕਰ ਸੁਣਿਆ ਤੇ ਅੱਜ ਅਸੀਂ ਇਸ ਕੋਸ ਮੀਨਾਰ ਦੇ ਅੱਗੇ ਖੜ ਕੇ ਤੁਹਾਡੇ ਨਾਲ ਸਾਂਝ ਪਾ ਰਹੇ ਹਾਂ ਸ਼ੇਰ ਸ਼ਾਹ ਸੂਰੀ ਵੱਲੋਂ ਬਣਾਏ ਗਏ ਇਸ ਮਹਾਨ ਆਰਕੀਟੈਕਚਰ ਢਾਂਚੇ ਬਾਰੇ। ਸੋ ਦੋਸਤੋ, ਇਹ ਸਾਰੇ ਕੋਸ ਮੀਨਾਰ ਅੱਜ ਆਪਾਂ ਤੁਹਾਨੂੰ ਦਿਖਾਏ। ਤਕਰੀਬਨ ਤਿੰਨ ਕੋਸ ਮੀਨਾਰਾਂ ਦਾ ਅੱਜ ਆਪਾਂ ਜਿਹੜਾ ਸਰਵੇ ਕੀਤਾ ਜਾ ਕੇ, ਤੇ ਤੀਸਰੇ ਕੋਸ ਮੀਨਾਰ ਤੇ ਹੁਣ ਆਪਾਂ ਖੜੇ ਆ। ਇੱਥੇ ਤੁਹਾਡੇ ਕੋਲੋਂ ਹੁਣ ਆਪਾਂ ਇਜਾਜ਼ਤ ਲੈ ਲੈਣੀ ਆ। ਉਮੀਦ ਕਰਦੇ ਆ ਕਿ ਤੁਹਾਨੂੰ ਸਾਡੀ ਇਹ ਕੋਸ਼ਿਸ਼ ਜ਼ਰੂਰ ਪਸੰਦ ਆਈ ਹੋਊਗੀ। ਚੈਨਲ ਨੂੰ ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ ਮਿੱਤਰੋ।